ਦੇਖੋ, ਸਤਾਹਠ ਕਿਲੋ ਚੌਲ ਦੇ ਵਿੱਚੋਂ ਸ਼ੈਲਰ ਵਾਲੇ ਨੇ ਪੱਚੀ ਪਰਸੈਂਟ ਟੋਟਲ ਆਊਟ ਹੁੰਦਾ ਉਦੋਂ।
ਠੀਕ ਹੈ,
ਪੱਚੀ ਪਰਸੈਂਟ ਟੋਟਲ ਆਊਟ ਹੁੰਦਾ ਤੇ ਪੱਚੀ ਪਰਸੈਂਟ ਟੋਟਲ ਆਊਟ ਕਰਕੇ ਸਵਾ ਬਵੰਜਾ ਕਿਲੋ ਚੌਲ ਬਚ ਜਾਂਦਾ ਸਾਬਤ।
ਠੀਕ ਹੈ।
ਸਵਾ ਬਵੰਜਾ ਕਿਲੋ ਨਹੀਂ ਨਿਕਲਦਾ ਉਹ ਚੋਂ।
ਮਾਰਕੀਟ ਕਮੇਟੀ ਮਾਰਕੀਟ ਕਮੇਟੀ ਦੇ ਮੌਚਰ ਨਾਲ ਕਦੇ ਮੈਚ ਨਹੀਂ ਕਰਦਾ ਇਹ ਸ਼ੈਲਰ ਦਾ।
ਤਾਂ ਲਾਉਂਦੇ ਨੇ ਉਹ।
ਛੱਬੀ ਤੇ ਮੰਡੀਕਰਨ ਦੀ ਗੱਲ ਹੁੰਦੀ ਹੈ ਜੀ। ਨਹੀਂ ਜੀ, ਮੰਡੀਕਰਨ ਹੋ ਜਾਊਗਾ ਜਦੋਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਲਵਾਂਗੇ।
ਹਾਂ, ਵੀਹ ਏਕੜ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕੀ ਕਰਾਂ?
ਹਾਂ।
ਹਾਂ ਵੀ ਭਲਵਾਨੋ, ਅੱਜ ਹੈਗਾ ਚੌਦਾਂ ਸਤੰਬਰ ਤੇ ਅੱਜ ਹੈਗਾ ਲੁਧਿਆਣੇ ਯੂਨੀਵਰਸਿਟੀ 'ਚ ਕਿਸਾਨ ਮੇਲਾ। ਕੱਲ੍ਹ ਵੀ ਸੀ ਤੇਰਾਂ ਨੂੰ ਤੇ ਚੌਦਾਂ ਨੂੰ, ਦੋ ਦਿਨ ਹੁੰਦਾ ਤੇ ਅੱਜ ਦੂਜਾ ਦਿਨ ਹੈ। ਕੱਲ੍ਹ ਆਪਾਂ ਤੋਂ ਜਾਇਆ ਨਹੀਂ ਗਿਆ ਕਿਸੇ ਵਜ੍ਹਾ ਨਾਲ ਤੇ ਅੱਜ ਆਪਾਂ ਚੱਲੇ ਹਾਂ। ਨਾਲ ਜਾਣ ਵਾਲਾ ਅੱਜ ਕਿਸਾਨ ਤਾਂ ਕੋਈ ਮਿਲਿਆ ਨਹੀਂ, ਕਿਸਾਨ ਤਾਂ ਆਪਾਂ ਇਕੱਲੇ ਹੀ ਆ। ਤੇ ਜਿੰਮ 'ਚੋਂ ਮੁੰਡਾ ਆਪਣਾ ਇੱਕ ਬੇਲੀ ਹੈਗਾ, ਉਹ ਜਾਊਗਾ ਨਾਲ ਅੱਜ। ਉਹਨੇ ਕਦੇ ਕਿਸਾਨ ਮੇਲਾ ਨਹੀਂ ਵੇਖਿਆ। ਚੱਲਦੇ ਹਾਂ ਆਪਾਂ ਅੱਜ, ਵੇਖਦੇ ਹਾਂ ਕੀ ਮਾਹੌਲ ਆ, ਕਿਹੋ ਜਿਹੇ ਰੰਗ ਢੰਗ ਆ, ਕੋਈ ਨਵਾਂ ਬੀ ਆਇਆ ਹੋਇਆ, ਨਵੀਂ ਮਸ਼ੀਨਰੀ, ਸਾਰਾ ਕੁਝ ਚੈੱਕ ਕਰਦੇ ਹਾਂ। ਅੱਜ ਆਪਾਂ ਚੱਲਦੇ ਹਾਂ ਕਾਰ ਤੇ, ਸਸਤੀ ਪਊਗੀ ਇਹ ਤੇ ਚੱਲਦੇ ਕੰਮ। ਇਹ ਡਗਰੂ ਵਾਲੇ ਫਾਟਕ ਲੱਗੇ ਪਏ ਆ ਤੇ ਡੇਢ ਕੁ ਕਿਲੋਮੀਟਰ ਦੀ ਲਾਈਨ ਆ। ਤੇ ਆਹ ਪਹਿਲੀ ਵਾਰੀ ਵੇਖਿਆ ਅੱਜ, ਡੀਜ਼ਲ ਟੈਂਕ ਜੇ ਲੱਗਦੇ ਆ ਫੌਜ ਦੇ ਕੋਈ। ਸਪੀਡ ਬਾਹਲੀ ਸਲੋ ਆ ਤੇ ਡੱਬੇ ਅਣਗਿਣਤ ਜੀ, ਮੁੱਕਦਾ ਗੱਲਬਾਤ ਹੀ ਨਹੀਂ ਕੋਈ ਯਾਰ ਇਹਦਾ। ਓ ਹੋ ਹੋ ਗਗਨ, ਬਹੁਤ ਕੰਮ ਲੰਮਾ ਹੈ, ਪਿੱਛੇ ਵੇਖੀ ਤੇ ਉਹ ਕੋਈ ਐਂਟੀ ਨਹੀਂ ਹਾਂ ਤਾਂ ਮੇਰੇ ਹਿਸਾਬ ਨਾਲ ਸੌ ਡੱਬਾ ਹੋਊ ਯਾਰ।
ਹਾਂ, ਇਹ ਤਾਂ ਬਹੁਤ ਲੰਮੇ ਆ। ਹਾਂਜੀ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਯੂਨੀਵਰਸਿਟੀ 'ਚ, ਇੱਕ ਨੰਬਰ ਗੇਟ ਤੋਂ ਕਰ ਲਈ ਹੈ ਐਂਟਰੀ। ਪਹਿਲਾਂ ਆ ਗਿਆ ਪਸ਼ੂ ਪਾਲਣ ਮੇਲਾ ਪਾਰਕਿੰਗ, ਇਧਰ ਜਰਾ ਆਪਾਂ ਜਾਣਾ ਨਹੀਂ ਅੱਗੇ। ਪਹਿਲਾਂ ਸਭ ਤੋਂ ਵੱਡੀ ਸਮੱਸਿਆ ਹੁਣ ਇੱਥੇ ਆ ਕੇ ਗੱਡੀ ਪਾਰਕ ਕਰਨ ਦੀ ਹੈ। ਪਾਰਕ ਨੂੰ ਜਗ੍ਹਾ ਮਿਲ ਗਈ ਤਾਂ ਅੱਧੀ ਟੈਨਸ਼ਨ ਤਾਂ ਘਟ ਗਈ, ਕਿਉਂਕਿ ਨੇੜੇ ਮਿਲਿਆ। ਵੀ ਹੁਣ ਗਗਨ ਇੱਥੇ ਵੀ ਹੈਗੀ ਜਗ੍ਹਾ, ਤਾਂ ਇੱਥੇ ਹੀ ਲਾਉਣੀ ਪੈਣੀ ਗੱਡੀ। ਚੱਲ ਲੈ ਵੀ, ਪਾਰਕਿੰਗ ਵਾਲੀ ਸਮੱਸਿਆ ਤਾਂ ਖਤਮ ਹੋ ਗਈ, ਖੁੱਲ੍ਹਾ ਜਿਹਾ ਥਾਂ ਮਿਲ ਗਈ, ਗੱਡੀ ਲਾਤੀ ਹੈ।
ਹੁੰਦਾ ਹੀ ਹੁੰਦਾ।
ਹੁਣ ਵੇਖਦੇ ਵੀ ਤੁਰਨਾ ਕਿੰਨਾ ਕੁ ਪਊ ਅੱਜ। ਠੀਕ ਆ ਮੌਸਮ ਵੈਸੇ ਅੱਜ ਇੰਨੀ ਬਾਹਲੀ ਗਰਮੀ ਤਾਂ ਨਹੀਂ, ਐਂ ਦੀ ਆਦਾ ਗਗਨ, ਐਂ ਨਾ ਚੱਲ ਗਏ।
ਆਹ ਉੱਤੇ।
ਝੋਨੇ ਦੀ ਮੁੰਜਰ ਤਾਂ ਕੋਈ ਇੰਨੀ ਜ਼ਿਆਦਾ ਚੰਗੀ ਨਹੀਂ, ਦਾ ਕੁਆਲਿਟੀ ਤਾਂ ਹਲਕੀ ਹੈ। ਹੈ ਬਾਸਮਤੀ ਆ ਕੋਈ ਕਿਹੜੀ ਇਹ ਨਹੀਂ ਕੋਈ ਪਤਾ। ਹਾਂ
ਵਿੱਚ ਲੰਘਿਆ ਹੁੰਦਾ।
ਹਾਂ, ਉਹ ਥੋੜਾ ਛੋਟੇ ਛੋਟੇ ਪਲਾਟ ਬਣਾ ਕੇ ਲੋਕਾਂ ਨੂੰ ਦਿਖਾਉਣ ਵਾਸਤੇ ਹੁੰਦਾ ਹੈ। ਲਓ, ਆਹ ਵੀ ਯੂਨੀਵਰਸਿਟੀ ਦੀ ਵੈਰਾਈਟੀ ਹੈ ਕੋਈ, ਦਾਣੇ ਸਾਰੇ ਦਾਗੀ ਹੈ, ਫੋਕ ਜਿਹਾ ਬਣਿਆ ਪਿਆ, ਝੋਨਾ ਥੱਲੇ ਬਹਿੰਦਾ ਜਾਂਦਾ। ਜਿਹੜੇ ਕੋਡ ਹੈ ਸੀ ਐਮ ਸੀ ਬੀ ਇੱਕ ਸੌ ਤਿੰਨ, ਇਹਨਾਂ ਦਾ ਕੋਈ ਹਿਸਾਬ ਨਹੀਂ ਹੈ। ਸੀ ਐਮ ਸੀ ਚਾਰ ਵੀ ਕੀ ਹੈ ਇਹ? ਹਰੇਕ ਵੈਰਾਈਟੀ, ਜਿੰਨੇ ਵੀ ਵੈਰਾਈਟੀਆਂ ਸਾਰਿਆਂ ਦੇ ਆਹੀ ਕੋਡ ਲੱਗੇ ਆ, ਪਰ ਸਮਝ ਨਹੀਂ ਆਉਂਦੀ ਕੀ ਹੈ। ਪਰ ਆਹ ਝੋਨਾ ਕੁੱਲ ਮਿਲਾ ਕੇ ਹੈ ਮਾੜਾ ਹੀ, ਐਡਾ ਕਿੱਦਾਂ ਥੱਲੇ ਲੈ। ਇਹਨਾਂ ਦਾ ਕੋਈ ਬੂਟਾ ਵੀ ਨਹੀਂ ਮਾਰਿਆ ਇੰਨਾ ਭਾਰਾ ਵੀ ਜਿਹੜਾ ਕਹੀਏ ਵੀ ਡਿੱਗ ਪਊਗਾ। ਮਰਿਆ ਜਾਂ ਬੂਟਾ ਇਹਦਾ, ਫਿਰ ਵੀ ਥੱਲੇ ਬਹਿ ਗਿਆ ਇਹ। ਅਠਾਰਾਂ ਸੰਤਾਲੀ ਬਾਸਮਤੀ ਆ ਜਿਵੇਂ ਲਿਖਿਆ ਨਾ, ਉਹ ਨਵੀਆਂ ਵੈਰਾਈਟੀਆਂ ਹਜੇ ਉਹ ਪਰਖ ਅਧੀਨ ਹੋਣਗੀਆਂ। ਆਹ ਹੈਗੀ ਆ ਪੀ ਬੀ ਅਠਾਰਾਂ ਸੰਤਾਲੀ, ਅਠਾਰਾਂ ਸੰਤਾਲੀ ਇਹ ਬਾਸਮਤੀ ਆ, ਸਭ ਤੋਂ ਘੱਟ ਦਿਨ ਲੈਣ ਵਾਲੀ ਵੈਰਾਈਟੀ ਹੈ ਤੇ ਠੀਕ ਖੜੀ ਹੈ, ਇਹ ਤਾਂ ਚੰਗੀ ਖੜੀ ਲੱਗਦੀ ਜਿੰਨਾ ਦੀ। ਤੇ ਉਹ ਜਿਹੜੀ ਅੱਗੇ ਖੜੀ ਆ ਉਹਨੂੰ ਪਤਾ ਨਹੀਂ ਵੈਰਾਈਟੀ ਦਾ ਰੰਗ ਹੀ ਇਹ ਜਾ ਕੇ ਬਿਮਾਰੀ ਪੈ ਗਈ ਕੋਈ, ਇਹ ਨਹੀਂ ਪਤਾ ਲੱਗਾ ਹਜੇ। ਇਹ ਕਿਹੜੀ ਵੈਰਾਈਟੀ ਆ ਗਈ? ਸਤਾਰਾਂ ਅਠਾਰਾਂ। ਇਹ ਤਾਂ ਫਿਰ ਕੋਈ ਬਿਮਾਰੀ ਆ। ਸਤਾਰਾਂ ਅਠਾਰਾਂ ਤਾਂ ਆਪਾਂ ਵੀ ਲਾਉਂਦੇ ਹਰ ਵਾਰੀ। ਲੈ ਬੂਟਾ ਤਾਂ ਕੋਈ ਜ਼ਿਆਦਾ ਹੈ ਨਹੀਂਗਾ, ਕੱਦ ਵੀ ਉਨਾ ਹੈ ਨਹੀਂ, ਆਪਣੇ ਨਾਲੋਂ ਘੱਟ ਹੈ ਇਹਨਾਂ ਦਾ। ਪਰ ਆਹ ਜਿਹੜੇ ਪੱਤੇ ਉਹ ਤੋਂ ਲਾਲ ਜਿਹੇ ਹੋਏ ਪਏ ਨਾ, ਇਹ ਨਹੀਂ ਸਮਝ ਆਈ ਵੀ ਇਹ ਕਿਉਂ ਹੋਏ ਆ। ਸਾਰੇ ਤੇ ਹੀ ਹੈ, ਹੈ ਤਾਂ ਕੋਈ ਬਿਮਾਰੀ ਵਾਲੀ ਗੱਲ ਹੀ ਆ। ਆਹ ਵੈਰਾਈਟੀਆਂ ਮੈਨੂੰ ਲੱਗਦਾ ਨਵੀਆਂ ਹਜੇ, ਰਾਈਟ ਬੀ ਐਸ ਸਤਾਹਠ ਕੋਈ ਪਰਖ ਦੀ ਨਾ ਹਜੇ, ਤਜਰਬੇ ਹੀ ਚੱਲ ਰਹੇ ਇਹਨਾਂ ਦੇ, ਨਵੇਂ ਨਵੇਂ ਨਾਂ ਜੇ ਆ। ਹਾਂ, ਇਹ ਵੀ ਉਹੀ ਲਿਖਿਆ ਆਰ ਵਾਈ ਟੀ ਬੀ ਐਸ ਸੱਠ। ਕੁੱਲ ਮਿਲਾ ਕੇ ਜਿੰਨੀਆਂ ਕੁ ਵੈਰਾਈਟੀਆਂ ਦੇ ਪਲਾਂਟ ਇੱਥੇ ਲਾਏ ਆ ਨਾ ਇਹਨਾਂ ਨੇ, ਕੋਈ ਐਂ ਨਹੀਂ ਵੇਖ ਕੇ ਲੱਗਾ ਵੀ ਆ ਬਹੁਤ ਜ਼ਬਰਦਸਤ ਕੋਈ ਚੀਜ਼ ਹੈ। ਹਲਕੀਆਂ ਹੀ ਆ ਵੈਰਾਈਟੀਆਂ ਬਣੀ ਖਣੀ ਤਾਂ ਇਹਨਾਂ ਦੀ ਜ਼ਮੀਨ ਹੀ ਹਲਕੀ ਹੈ। ਆਹ ਚੁਤਾਲੀ ਹੈ ਕੋਈ, ਨਹੀਂ ਯਾਰ ਐਡੀ ਤਾਂ ਗੱਲਬਾਤ ਹੈ ਨਹੀਂ ਕੋਈ। ਆਹ ਵੈਰਾਈਟੀ ਹੈਗੀ ਹੈ ਪੀ ਆਰ ਇੱਕ ਸੌ ਚੌਵੀ, ਇੱਕ ਸੌ ਚੌਵੀ। ਹਾਂ, ਇਹ ਝੋਨਾ ਠੀਕ ਲੱਗਦਾ ਥੋੜ੍ਹਾ ਜਿਹਾ। ਆਹ ਹੈਗਾ ਪੀ ਆਰ ਇੱਕ ਸੌ ਸਤਾਈ, ਇਹ ਵੀ ਝੋਨੇ ਦੀਆਂ ਵੈਰਾਈਟੀਆਂ ਠੀਕ ਆ। ਆਹ ਹੈਗਾ ਪੀ ਆਰ ਇੱਕ ਸੌ ਉਨੱਤੀ, ਇਹ ਵੀ ਠੀਕ ਆ, ਸੋਹਣਾ ਲੱਗਦਾ ਪਲਾਟ। ਇਹ ਜੱਚਦੇ ਜੇ ਆ ਬਾਸਮਤੀਆਂ ਨਾਲੋਂ। ਝੋਨੇ ਦੀ ਵੈਰਾਈਟੀ ਵਾਲੇ ਪਲਾਟ ਇਹਨਾਂ ਦੇ ਸੋਹਣੇ ਬਣਾਏ ਆ। ਹੂੰ ਆਹ ਵੀ ਕੋਈ ਪਰਖਦੀ ਨਹੀਂ ਆ ਜੀ, ਨਾ ਜਾਂ ਕੋਈ ਲਿਖਿਆ ਨਹੀਂ ਆ, ਫਾਈਵ ਕੁਛ ਪਾਇਆ ਵਾ ਬਸ। ਆਹ ਤਾਂ ਉਹ ਸੇਮ ਵੈਰਾਈਟੀਆਂ ਹੀ ਸਾਰੀਆਂ। ਲਓ ਵੀ ਆਹ ਵੈਰਾਈਟੀ ਆ ਗਈ ਆ ਪੀ ਆਰ ਇੱਕ ਸੌ ਤੇਰਾਂ, ਪੱਕਣ ਦਾ ਸਮਾਂ ਇੱਕ ਸੌ ਬਾਰਾਂ ਦਿਨ ਤੇ ਝਾੜ ਹੈਗਾ ਇਹਦਾ ਅਠਾਈ ਕੁਆਂਟਲ। ਠੀਕ ਹੈ, ਇਹ ਲੱਗਦਾ ਵੀ ਅਠਾਈ ਕੁਆਂਟਲ ਵਾਲਾ ਹੈਗਾ। ਆਹ ਇੱਕ ਸੌ ਚੌਦਾਂ, ਆਪਣੇ ਪਿੰਡਾਂ ਵਾਲੇ ਲੋਕ ਤਾਂ ਛੱਡ ਗਏ ਇੱਕ ਸੌ ਚੌਦਾਂ ਨੂੰ, ਫਿਰ ਡਿੱਗ ਡੁੱਗ ਪੈਂਦਾ ਸੀਗਾ। ਇਹਦਾ ਝਾੜ ਉਦੋਂ ਘੱਟ ਆ, ਸਾਢੇ ਸਤਾਈ ਕੁਆਂਟਲ ਹੈ, ਦਿਨ ਉਹਨੇ ਕੀ ਲੈਂਦਾ ਵੀ। ਆਹ ਆ ਗਿਆ ਜੀ ਪੀ ਆਰ ਇੱਕ ਸੌ ਇੱਕੀ, ਪੱਕਣ ਦਾ ਸਮਾਂ ਇੱਕ ਸੌ ਦਸ ਦਿਨ ਤੇ ਝਾੜ ਹੈਗਾ ਤੀਹ ਕੁਆਂਟਲ। ਛੱਬੀ ਕਿੱਥੇ ਆਊਗਾ? ਆਹ ਆ ਗਿਆ ਇੱਕ ਸੌ ਤੀਹ, ਦਿਨ ਇੱਕ ਸੌ ਪੰਜ ਹੈ, ਝਾੜ ਹੈਗਾ ਤੀਹ ਕੁਆਂਟਲ। ਆਹ ਆ ਗਿਆ ਛੱਬੀ, ਛੱਬੀ ਦੀ ਵੈਰਾਈਟੀ ਤਾਂ
ਇਹ ਛੱਬੀ ਹੈ।
ਹਾਂ ਪਨੀਰੀ ਬੀਜੀ ਇਹਨਾਂ ਨੇ ਅਠਾਈ ਮਈ ਨੂੰ ਤੇ ਲਵਾਈ ਹੈਗਾ ਅਠਾਈ ਜੂਨ ਦੀ। ਤੇ ਝੋਨਾ ਵਾ ਅੱਧਾ ਕੁ ਪੱਕ ਵੀ ਚੱਲਿਆ ਹਨਾ।
ਹੂੰ।
ਠੀਕ ਆ ਵੈਸੇ, ਕੋਈ ਹੈ ਨਹੀਂ ਫੋਕ ਫਾਕ ਜਿਹਾ ਤਾਂ ਹੈ ਨਹੀਂ ਕੋਈ, ਦਾਣੇ ਇਹਦੇ ਸਾਫ ਪਏ ਆ। ਹੂੰ ਆਹ ਝੋਨਾ ਠੀਕ ਹੈ।
ਅਠਾਈ ਮਈ ਵਾਲਾ, ਉਹ ਅਗਲਾ ਹੈਗਾ ਬਾਰਾਂ ਜੂਨ ਨੂੰ ਪਨੀਰੀ ਬੀਜੀ ਤੇ ਲਵਾਈ ਦੀ ਵੀ ਮਿਤੀ ਬਾਰਾਂ ਜੁਲਾਈ ਆ। ਉਹ ਸਹੀ ਹੈ, ਉਹ ਵੈਰਾਈਟੀ ਆਪਾਂ ਆਮ ਉਹਨਾਂ ਦਿਨਾਂ 'ਚ ਲੋਕਾਂ ਨੇ ਜ਼ਿਆਦਾ ਬੀਜਿਆ। ਅਠਾਈ ਮਈ ਵਾਲਾ ਤਾਂ ਕੋਈ ਵਿਰਲਾ ਹੀ ਬੰਦਾ ਹੋਊ ਇੱਕ ਅੱਧਾ ਹੀ, ਇੰਨਾ ਗੇਤਾ ਕਿਸੇ ਨੇ ਬੀਜਿਆ ਨਹੀਂ ਅਜੇ ਤੱਕ। ਪੱਕਣ ਦਾ ਦਿਨ ਹੈਗੇ ਤਰਾਨਵੇਂ ਤੇ ਝਾੜ ਦਾ ਲਿਖਿਆ ਇਹਨਾਂ ਨੇ ਤੀਹ ਕੁਇੰਟਲ ਲਿਖਿਆ ਇੱਕ ਸੌ ਛੱਬੀ ਦਾ। ਇਸ ਦਿਨਾਂ ਨੂੰ ਜ਼ਿਆਦਾ ਲੋਕਾਂ ਨੇ ਲਾਇਆ, ਬਾਰਾਂ ਜੁਲਾਈ ਪੰਦਰਾਂ ਜੁਲਾਈ ਨੂੰ। ਝਾੜ ਇਹ ਵੀ ਖੈਰ ਚੰਗਾ ਰਹਿੰਦਾ। ਆ ਗਿਆ ਜੀ ਇੱਕ ਸੌ ਇਕੱਤੀ, ਦਿਨ ਥੋੜ੍ਹੇ ਜਿਹੇ ਵਾਧਾ ਦਿਨ ਇੱਕ ਸੌ ਦਸ, ਝਾੜ ਦੇ ਦਾ ਵੀ ਇਕੱਤੀ ਕੁਇੰਟਲ ਚੰਗਾ ਲਿਖਿਆ। ਘੱਟ ਖਾਦ ਨਾਲ ਬਥੇਰੇ ਝਾੜ ਦੇਣ ਵਾਲੀਆਂ ਕਿਸਮਾਂ। ਇੱਕ ਸੌ ਇਕੱਤੀ ਦਾ ਝਾੜ ਸਭ ਤੋਂ ਵੱਧ ਲਿਖਿਆ ਇਹਨਾਂ ਨੇ ਬੱਤੀ ਕੁਇੰਟਲ। ਹੂੰ ਹੂੰ ਡੇਢ ਥੈਲੇ ਯੂਰੀਆ ਨਾਲ ਵਧੇਰੇ ਝਾੜ ਦੇਣ ਵਾਲੀਆਂ ਕਿਸਮਾਂ ਆਰ ਵਾਈ ਟੀ ਅਠੱਤੀ ਉਨਤਾਲੀ। ਠੀਕ ਆ, ਆ ਜਾ ਵੀ ਗਗਨ ਸਿਆ। ਨਾ ਸੀ ਆਪਣਾ
ਮੰਨ ਲਓ ਮੇਰੇ ਲਵੇ ਲਾਏ ਵੇ ਨੇ ਵੀਹ ਏਕੜ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕੀ ਕਰਾਂ?
ਕੀ ਹੋ ਗਿਆ ਜੀ? ਛੱਬੀ ਦੇ ਮੰਡੀਕਰਨ ਦੀ ਗੱਲ ਹੁੰਦੀ ਹੈ ਜੀ। ਨਹੀਂ ਜੀ, ਮੰਡੀਕਰਨ ਹੋ ਜਾਊਗਾ ਜਦੋਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਲਵਾਂਗੇ।
ਹਾਂ,
ਹਾਂ, ਸਰਕਾਰ ਨੇ ਹੁਣ ਤੁਹਾਨੂੰ
ਉਹ ਲਵਾਈ ਤਾਂ ਸਰਕਾਰ ਨੇ ਆ।
ਸਰਕਾਰ ਨੇ ਇਹ ਕਹਿ ਕੇ ਲਾਇਆ ਵੀ ਤੁਸੀਂ ਛੱਬੀ ਲਓ, ਅਸੀਂ ਵੇਚ ਲਵਾਂਗੇ, ਖਰੀਦਾਂਗੇ ਉਹਨੂੰ।
ਲਵਾਂਗੇ, ਫਿਰ ਲੈਣਗੇ ਉਹ ਤੁਹਾਡੇ।
ਪਰ ਅੱਜ ਦੀ ਤਰੀਕ ਇਹ ਆ, ਅੱਜ ਜਿਹੜੀ ਅਲੋਟਮੈਂਟ ਹੁੰਦੀ ਹੈ ਸੈਲਰ ਦੀ ਤਕਰੀਬਨ ਸੌ ਪਰਸੈਂਟ ਹੋ ਜਾਂਦੀ ਹੁੰਦੀ ਆ ਉਹ ਅੱਜ ਦੀ ਤਰੀਕ 'ਚ, ਚੌਦਾਂ ਤਰੀਕ ਤੱਕ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਪੋਰਟਲ ਬੰਦ ਹੋ ਜਾਂਦੀ ਆ। ਅੱਜ ਇੱਕ ਵੀ ਸੈਲਰ ਅਲਾਟ ਨਹੀਂ ਹੋਇਆ।
ਇਹ ਆਪਣੀ ਟੈਨਸ਼ਨ ਨਹੀਂ ਹੈਗੀ।
ਮੈਨੂੰ ਤਾਂ ਬਾਈ ਹੋਰ ਜ਼ਿਆਦਾ ਸਮੱਸਿਆ
ਹੈਂ?
ਆਪਾਂ ਦੇਖੋ ਜੀ, ਆਪਾਂ ਤਾਂ ਪੈਦਾ ਕਰਨਾ।
ਲੱਗਦੀ ਹੈ, ਮੇਰਾ ਵੀ ਕੰਮ ਆੜ੍ਹਤ ਦਾ ਹੈ।
ਹਾਂ
ਜ਼ਿਮੀਦਾਰ ਦੇ ਤਾਂ ਝੋਨਾ ਵਿਕ ਜੂਗਾ ਤਾਂ ਸਿੱਟ ਦਾ ਮੰਡੀ 'ਚ ਤੇ ਬੋਰੀਆਂ ਭਰਤੀਆਂ।
ਹੂੰ
ਹੁਣ ਜਿਹੜਾ ਇੰਸਪੈਕਟਰ ਖਰੀਦਣ ਵਾਲਾ ਉਹ ਕਹਿੰਦਾ ਜੀ ਤੁਸੀਂ ਦੱਸਣਾ ਵੀ ਛੱਬੀ ਝੋਨਾ ਕਿਹੜਾ ਹੈ, ਹੁਣ ਰਹਿ ਜਾਣਾ ਆੜ੍ਹਤ ਗਾ।
ਹਾਂ
ਇੱਕ ਆਪਣੇ ਸਿਸਟਮ ਇਹ ਤਾਂ ਹੈ ਨਹੀਂਗਾ ਵੀ ਭਾਈ ਇੰਨੇ ਘੰਟੇ ਹੋ ਗਏ ਤੇ ਹੁਣ ਝੋਨਾ ਸਰਕਾਰ ਦਾ ਹੈ, ਫਸ ਜਾਂਦਾ ਉਹ ਆੜ੍ਹਤ ਦਾ ਸਭ ਤੋਂ ਜ਼ਿਆਦਾ ਫਸਦਾ ਵੀ ਉਹ ਝੋਨਾ ਚੁਕਾਊ ਕਿਹਨੂੰ?
ਨਹੀਂ ਚਲੋ,
ਉਹ ਸ਼ੈਲਰ ਵਾਲਾ ਚੁੱਕਦਾ ਨਹੀਂ, ਸਰਕਾਰ ਕੋਲੇ ਕੋਈ ਆਪਦੀ ਜਗ੍ਹਾ ਨਹੀਂ, ਕੋਈ ਸਾਧਨ ਨਹੀਂ।
ਆੜ੍ਹਤੀ ਵੀ ਤੇ ਪ੍ਰੋਬਲਮ ਆ, ਉਹ ਪੈਸੇ ਦੇਈ ਬੈਠਾ ਜ਼ਿਮੀਂਦਾਰ ਕਿ ਨਹੀਂ?
ਆੜ੍ਹਤ ਤੇ ਜ਼ਿਮੀਦਾਰ ਨਾਲੋਂ ਵੀ ਜ਼ਿਆਦਾ ਹੈ।
ਹਾਂ ਹੂੰ ਹੂੰ
ਜ਼ਿਮੀਦਾਰ ਦਾ ਤਾਂ ਤਕਰੀਬਨ ਪੰਜਾਹ ਪਰਸੈਂਟ ਜ਼ਿਮੀਦਾਰਾਂ ਦਾ ਝੋਨਾ ਵੱਢਿਆ ਹੀ ਹੈ, ਉਹਨਾਂ ਤੇ ਪੈਸੇ ਲਏ ਵੇ ਹੈ। ਫਸਣਾ ਸਭ ਤੋਂ ਵੱਧ ਆੜ੍ਹਤ ਨੇ
ਫੇਰ ਦੇਖੋ ਜਿਹੜੇ ਜੇ ਸੋਡੇ ਵਾਲੇ ਜਿਹੜੇ ਅਹ, ਮੰਨ ਲਾ ਹੁੰਦੇ ਨੇ ਮੌਕਚਰ ਮੀਟਰ ਆਉਂਦੇ ਨੇ ਉਹ ਸੈਲਰ ਵਾਲਿਆਂ ਦੇ, ਉਹ ਤਾਂ ਉਹੀ ਦੋ ਪੁਆਇੰਟ ਉੱਤੇ ਰੱਖਦੇ ਨੇ।
ਸ਼ੈਲਰ ਵਾਲਿਆਂ ਦੇ, ਹਾਂ ਉਹ ਤੋਂ ਵੱਧ ਰੱਖਦੇ, ਕਮੇਟੀ ਨਾਲ ਰਲਦਾ ਹੀ
ਇਹ ਸਹੀ ਗੱਲ ਹੈ ਜੀ, ਸਹੀ ਗੱਲ
ਜੇ
ਨਹੀਂ
ਨਹੀਂ,
ਮਾਰਕੀਟ ਵਾਲੇ
ਇਹ ਵੀ ਗੱਲ
ਕਦੇ ਵੀ।
ਦਾ ਲੈ ਕੇ ਆਓ, ਉਹ ਅਠਾਰਾਂ ਲੈ ਕੇ ਆਉਂਦੇ ਨੇ।
ਉਹ ਮੀਟਰ ਨੂੰ ਤਾਂ ਮਾਨਤਾ ਪ੍ਰਾਪਤ ਮਿਲੀ ਵੀ ਹੁੰਦੀ ਹੈ, ਮਾਨਤਾ ਮਿਲੀ ਵੀ ਹੁੰਦੀ ਹੈ
ਪਰ ਇਹ ਗੱਲ
ਹੈ
ਮੀਟਰ
ਆ ਬਾਈ,
ਸੈਲਰ ਵਾਲਾ ਤਾਂ ਬਾਈ ਦਾ
ਨੂੰ, ਉਹਨੂੰ ਤਾਂ ਲਾਉਂਦੇ ਨੇ ਉਹ।
ਮਾਰਕੀਟ ਕਮੇਟੀ ਮਾਰਕੀਟ ਕਮੇਟੀ ਦੇ ਮੌਚਰ ਨਾਲ ਕਦੇ ਮੈਚ ਨਹੀਂ ਕਰਦਾ ਇਹ ਸ਼ੈਲਰ ਦਾ। ਜੇ ਉਹ ਕਹੂਗਾ ਸਤਾਰਾਂ, ਇਹ ਕਹਿਣਗੇ ਉੱਨੀ ਹੈ।
ਮਾਰਕੀਟ ਕਮੇਟੀ ਮਾਰਕੀਟ ਕਮੇਟੀ ਦਾ ਮੌਚਰ ਮੈਂ ਦੱਸਦਾ ਨਾ ਵੀ ਕਿਉਂ ਨਹੀਂ ਮੈਚ ਕਰਦਾ।
ਨਹੀਂ ਕਰਦਾ ਨਹੀਂ, ਸਹੀ ਗੱਲ ਹੈ, ਨਹੀਂ ਸਹੀ ਗੱਲ
ਹਾਂ
ਮੈਂ ਦੱਸਦਾ ਜੀ, ਮੈਂ ਦੱਸਦਾ।
ਹੈ, ਨਹੀਂ ਕਰਦਾ, ਇੱਦਾਂ ਹੁੰਦੀ ਆ, ਹੁੰਦੀ ਆ।
ਮਾਰਕੀਟ ਕਮੇਟੀ ਦਾ ਮੌਚਰ ਹੁੰਦਾ ਗਵਰਨਮੈਂਟ ਹੀ ਮੌਚਰ ਮੀਟਰ, ਤਾਂ ਕਰਕੇ ਨਹੀਂ ਮੈਚ ਕਰਦਾ ਉਹਨੂੰ।
ਹਾਂਜੀ, ਫਿਰ ਤਾਂ ਉਹੀ ਉੱਥੇ ਤਾਂ ਗੱਲ ਆਈ ਜੀ।
ਉਹਨਾਂ ਨੇ ਟਰਾਲੀ ਲਵਾਉਣੀ ਹੁੰਦੀ ਅੰਦਰ ਮੰਡੀ ਦੇ,
ਨਹੀਂ ਨਹੀਂ
ਦੇਖੋ ਜੀ, ਸੈਲਰ ਨੂੰ ਕੋਈ ਘਾਟਾ ਨਹੀਂ, ਹੁਣ ਕਰੋੜ ਨਹੀਂ ਬਚਦਾ,
ਉਹਨਾਂ ਨੇ ਕਿਸਾਨ ਨੂੰ ਪਰੇਸ਼ਾਨ ਨਹੀਂ ਕਰਨਾ ਸਰਕਾਰ ਨੇ।
ਨਹੀਂ,
ਬਸ ਆ ਗਿਆ।
ਸਰ ਜੀ ਬਿਲਕੁਲ ਬਿਲਕੁਲ ਦੱਸਦਾ।
ਤੁਹਾਡਾ ਕਹਿਣ ਦਾ ਮਤਲਬ ਵੀ ਉੱਨੀ ਵਾਲੇ ਨੂੰ ਸਤਾਰਾਂ ਦੱਸ ਦਿੰਦੀ, ਘੱਟ ਦੱਸਦਾ। ਸਾਨੂੰ ਲੱਗਦਾ ਵੀ ਸ਼ੈਲਰ ਵਾਲਿਆਂ ਦਾ ਵੱਧ ਦੱਸੀ ਜਾਂਦਾ।
ਨਾ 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 ਨਾ, ਐਵੇਂ ਨਹੀਂ ਹੁੰਦਾ।
ਐ ਨਹੀਂ ਹੁੰਦਾਗਾ, ਉਹ ਤਾਂ ਮੋਇਸਚਰ ਮੀਟਰ ਤਾਂ ਸਭ ਦੇ ਸਟੈਂਡਰਡਾਈਜ਼ ਹੁੰਦੇ ਆ।
ਸਟੈਂਡਰਡ ਨਹੀਂ ਹੁੰਦੇ ਜੀ, ਮਾਰਕੀਟ ਵਾਲੇ ਨਾਲ ਰਲਣੇ ਚਾਹੀਦੇ
ਹੁੰਦੇ ਤਾਂ ਪਰ ਰਲਣੇ ਵੀ ਚਾਹੀਦੇ ਆ ਨਾ,
ਨਹੀਂ, ਉਹਦੇ ਨਾਲ ਮੈਚ ਨਹੀਂ, ਮਾਰਕੀਟ ਕਮੇਟੀ ਨਾਲ
ਨੇ।
ਰਲਦੇ ਨਹੀਂ ਕਦੇ ਵੀ, ਰਲੇ ਨਹੀਂ ਅੱਜ ਤੱਕ ਇਹ
ਸੈਲਰ ਵਾਲੇ ਦਾ ਮੌਚਰ ਮੀਟਰ ਕਦੇ ਮੈਚ ਨਹੀਂ ਕਰਦਾ, ਕਦੇ ਵੀ ਨਹੀਂ ਮੈਚ ਕਰਦਾ, ਕਦੇ
ਸਹੀ ਗੱਲ ਨਹੀਂ ਰਲਦੇ।
ਨਾ, ਰਲਦਾ ਨਹੀਂ।
ਨਹੀਂ ਮੈਚ ਕਰਦਾ।
ਇੱਕ ਤਾਂ ਉਹ
ਇਹ ਇੱਕ ਹੋਰ ਦੇਖੋ ਜੀ, ਇਹਨਾਂ ਦਾ ਜੇ ਇਹ ਪਾਉਣਗੇ ਤਾਂ ਵੱਧ ਆਊ, ਜੇ ਉਹੀ ਸੈਂਪਲ ਜ਼ਿਮੀਦਾਰ ਪਾਊ ਤਾਂ ਘੱਟ ਆਊਗਾ।
ਘੱਟ ਆਊਗਾ, ਹੈਗਾ ਫਰਕ।
ਇਹ ਇਹ ਦੇਖੋ ਪੂਰਾ ਇਹ ਡਾ ਡਾ ਕੇ ਪਾਉਂਦੇ ਨੇ ਉੱਥੇ, ਜਿਵੇਂ ਜਮਾ ਪੂਰੇ ਸਿਸਰੇ ਕਰੀ ਜਾਣ, ਇੱਕ ਭਰ ਕੇ ਬੁੱਕ ਪਾ ਦਿਓ, ਉਹਦੀ ਤੁਹਾਡਾ ਸਹੀ ਆ ਜਾਊਗਾ।
ਹਾਂ, ਕੁਝ ਵੀ ਹੋ ਜਾਵੇ।
ਨਹੀਂ ਨਹੀਂ, ਉਹ ਤਾਂ ਦੇਖੋ, ਉਹ ਤਾਂ ਬਾਈ ਜੀ ਦੇਖੋ, ਅਜੇ ਸ਼ੈਲਰ ਵਾਲੇ ਨੇ ਖਰੀਦਣਾ, ਸ਼ੈਲਰ ਵਾਲੇ ਨੇ ਸ਼ੋਰ ਕਰਿਆ ਆਪਦਾ ਜਿਵੇਂ
ਉਹ ਪਾਉਂਦੇ ਨਹੀਂ ਬੁੱਕ।
ਨਹੀਂ, ਤੁਹਾਡੀ ਵੈਸੇ ਯੂਨੀਵਰਸਿਟੀ ਨੇ ਵੀ ਜਿਹੜਾ ਛੱਬੀ ਦੇ ਚੌਲ ਕੱਢ ਕੇ ਦੱਸਿਆ ਸੀ, ਇੱਕ ਵੀਡੀਓ ਮੈਂ ਦੇਖੀ ਸੀ, ਉਹ ਤਾਂ ਦੇ ਵੀ ਪੂਰੇ ਆ, ਤੇ ਫਿਰ ਸ਼ੈਲਰ ਵਾਲੇ ਕਿਉਂ ਨਹੀਂ ਮੰਨਦੇ ਪਏ ਉਹ ਗੱਲ ਨੂੰ?
ਹੁਣ। ਨਹੀਂ ਨਹੀਂ, ਹਾਂਜੀ, ਪੂਰੇ ਆ ਜੀ, ਪੂਰੇ ਆ। ਇਹ ਸ਼ੈਲਰ ਦੇਖੋ, ਸਤਾਹਠ ਕਿਲੋ ਚੌਲ ਦੇ ਵਿੱਚੋਂ ਸ਼ੈਲਰ ਵਾਲੇ ਨੇ ਪੱਚੀ ਪਰਸੈਂਟ ਟੋਟਲ ਆਊਟ ਹੁੰਦਾ ਉਦੋਂ, ਪੱਚੀ ਪਰਸੈਂਟ ਟੋਟਲ ਆਊਟ ਹੁੰਦਾ ਤੇ ਪੱਚੀ ਪਰਸੈਂਟ ਟੋਟਲ ਆਊਟ ਕਰਕੇ ਸਵਾ ਬਵੰਜਾ ਕਿਲੋ ਚੌਲ ਬਚ ਜਾਂਦਾ ਸਾਬਤ।
ਠੀਕ ਹੈ, ਠੀਕ ਹੈ।
ਸਵਾ ਬਵੰਜਾ ਕਿਲੋ ਨਹੀਂ ਨਿਕਲਦਾ ਉਹ ਚੋਂ?
ਆਪਾਂ ਤਾਂ ਇਹਨਾਂ ਨੂੰ ਪਤਾ, ਮੈਂ ਤਾਂ ਆਪਾਂ ਦੱਸ ਦੇਣੇ ਵੀ
ਦੱਸੋ ਜੀ ਕਿੰਨਾ ਨਿਕਲਦਾ?
ਹਾਂ, ਨਹੀਂ, ਮੈਂ ਦੱਸਦਾ,
ਨਿਕਲਦਾ ਕਿ ਨਹੀਂ ਨਿਕਲਦਾ ਤੁਹਾਨੂੰ।
ਥੋੜਾ ਜਿਹਾ ਪਾਊਡਰ ਜਿਹਾ
ਬਿਲਕੁਲ ਬਿਲਕੁਲ ਨਿਕਲਦਾ ਚੌਲ ਤਾਂ, ਪਰ ਜਿਹੜੀ ਸੈਂਟਰ ਗਵਰਨਮੈਂਟ ਆ, ਉਹਨੇ ਜਿਹੜਾ ਰੰਦਾ ਰੱਖਿਆ ਵਾ ਸੈਲਰ ਵਾਲੇ ਤੇ, ਉਹ ਤਾਂ ਦਸ ਪਰਸੈਂਟ ਕਰਦਾ, ਪਰ ਪੱਚੀ ਪਰਸੈਂਟ ਦੀ ਜਗ੍ਹਾ ਦਸ ਪਰਸੈਂਟ ਕਰਿਆ ਪਿਆ।
ਕਦੋਂ ਕੀਤਾ ਵਾ ਇਹ?
ਹੁਣ ਕਰਿਆ, ਹੁਣ ਤਾਂ ਹੀ ਤਾਂ ਸੈਲਰ ਅਲਾਟ ਨਹੀਂ ਹੋਏ।
ਕਦੋਂ ਜੀ? ਨਹੀਂ, ਕੋਈ ਨੋਟੀਫਿਕੇਸ਼ਨ ਹੈਗੀ ਤੁਹਾਡੇ ਕੋਲੇ?
ਬਿਲਕੁਲ ਬਿਲਕੁਲ ਨੋਟੀਫਿਕੇਸ਼ਨ, ਚਲੋ ਇਸ ਟਾਈਮ ਤਾਂ ਮੇਰੇ ਲਈ ਨਹੀਂ, ਪਰ ਨੋਟੀਫਿਕੇਸ਼ਨ ਜਾਰੀ ਹੋ ਗਈ।
ਜਾਂ ਦਿਖਾਓ ਜੀ। ਹਾਂ, ਕੋਈ ਨਹੀਂ, ਤੁਸੀਂ ਕਿਤੇ ਆਓ, ਦਿਖਾ ਦਿਓ ਸਾਨੂੰ।
ਹਾਂ,
ਸਾਡੇ ਹਿਸਾਬ ਨਾਲ ਤਾਂ ਪੱਚੀ ਪਰਸੈਂਟ ਦਾ ਪੈਮਾਨਾ ਇਹ ਹੈ ਜੀ।
ਨਹੀਂ, ਉਹ ਕਾਟਾ ਮਾਰਤਾ ਉਹਨੇ ਪੱਚੀ ਪਰਸੈਂਟ ਤੇ ਦਸ ਕਰ।
ਆ ਮੰਨ ਲਓ ਜੇ ਦਸ ਕਰਤਾ, ਫਿਰ ਰਿਆਇਤ ਆਪ ਹੀ ਦੇਣਗੇ ਉਨੀ ਕੁ ਸ਼ੈਲਰਾਂ ਦਾ
ਹਾਂ,
ਇੱਕ ਚੀਜ਼ ਹੋਰ ਵੀ ਆ, ਜਿਹੜਾ ਜ਼ਿਆਦਾ ਝੋਨਾ ਲੇਟ ਲਾਉਣਾਗਾ ਉਹ ਚ ਜ਼ਿਆਦਾ ਮੁਕਤਰ ਆਉਂਦਾ, ਜਿਹੜਾ ਪਹਿਲਾਂ ਥੋੜਾ ਜਿਹਾ
ਹੀ।
ਮੋਚਰ ਦਾ ਜੀ ਦੇਖੋ, ਜੇ
ਯੂਨੀਵਰਸਿਟੀ ਦੀ ਤਰੀਕ ਦੇ ਮੁਤਾਬਕ ਆ।
ਮੋਇਸਚਰ ਦਾ ਲੈਣਾ, ਮੋਇਸਚਰ ਦੀ ਨਹੀਂ ਗੱਲ ਹੋ ਰਹੀ ਭਾਜੀ, ਹੁਣ ਤਾਂ ਦੂਜਾ
ਹੁਣ ਤਾਂ ਚੌਲ ਘੱਟ ਨਿਕਲਦਾ ਹੈ।
ਹੁਣ ਤਾਂ ਚੌਲ ਘੱਟ ਵੱਧ ਦੀ ਗੱਲ ਆ।
ਹੁਣ ਆਪਣਾ ਜਿਹੜਾ ਛੱਬੀ ਲੱਗਦਾ ਵੀ ਨਹੀਂ ਵਿਕਣਾ, ਉਹ ਆਂਦੇ ਸ਼ੈਲਰ ਵਾਲੇ ਕਹਿੰਦੇ ਚੌਲ ਘੱਟ ਨਿਕਲਣਾ ਤਾਂ ਨਹੀਂ ਲੈਣਾ।
ਕੁਦਰਤੀ ਜਿਹੜਾ ਮੋਚਰ ਆ, ਉਹ ਵੈਸੇ ਵੀ ਕਿਸੇ ਦਾ ਕਸੂਰ ਨਹੀਂਗਾ, ਕੁਦਰਤੀ ਮੋਚਰ ਆ, ਉਹਨੂੰ ਕੋਈ ਮਟਿਆ ਨਹੀਂ ਸਕਦਾ, ਨਾ ਸੈਲਰ ਵਾਲਾ, ਨਾ ਆੜਤੀ ਆ, ਨਾ ਕਿਸਾਨ।
ਇਹ ਸਮੱਸਿਆ ਆਈ ਵੀ ਹੈ।
ਨਹੀਂ, ਦੇਖੋ, ਜਿਹੜਾ ਪੰਦਰਾਂ ਜੁਲਾਈ ਦਾ ਲੱਗਿਆ ਡੀਐਸ ਪੰਦਰਾਂ
ਹੂੰ ਹੈ ਚੌਦਾਂ ਪਰਸੈਂਟ ਮੈਡਮ, ਮੈਂ ਗਰੰਟੀ ਦਿੰਨਾ, ਚੌਦਾਂ ਪਰਸੈਂਟ ਤਾਂ ਕਦੇ ਵੀ ਨਹੀਂ ਆਉਂਦਾ ਮੋਚਰ।
ਨਹੀਂ ਸਤਾਰਾਂ ਤੱਕ ਵੀ ਸਰਕਾਰੀ ਸਤਾਰਾਂ ਆ ਜੀ, ਉਹਦਾ ਅਠਾਰਾਂ ਪਰਸੈਂਟ ਤਾਂ ਖਰੀਦਦਾ ਨਾ ਜੀ। ਨਹੀਂ ਜੀ,
ਸਤਾਰਾਂ ਮਸਾਂ ਆਉਂਦਾ ਜੀ।
ਹੁਣ ਹੁਣ ਮੈਂ ਦੱਸਦਾ ਜੀ ਤੁਹਾਨੂੰ, ਇੱਕ ਛੋਟਾ ਜਿਹਾ ਪੁਆਇੰਟ ਦੱਸਦਾ,
ਉਹ ਤਾਂ ਖਰੀਦ, ਉਹ ਤਾਂ ਬਾਅਦ ਚ ਹੁੰਦਾ, ਪ੍ਰੋਸੈਸਿੰਗ ਵਾਲੇ ਆਉਂਦਾ ਨਾ ਇਹ।
ਨਹੀਂ, ਪਹਿਲਾਂ
ਜਿਹੜਾ ਚੌਲ ਦਾ ਮੋਚਰ ਆ,
ਪਰ ਜਿਹੜਾ ਪਰਚੇਜ਼ ਵਾਲੇ ਸਤਾਰਾਂ ਪਰਸੈਂਟ ਹੁੰਦਾ ਨਾ, ਪਰਚੇਜ਼ ਦਾ ਸਤਾਰਾਂ, ਮੈਡਮ ਪ੍ਰੋਸੈਸਿੰਗ ਲਈ ਗੱਲ
ਪਰਚੇਜ ਵੇਲੇ ਸਤਾਰਾਂ ਹੈ। ਆ ਉਹ
ਪਰ ਮੈਡਮ ਜੀ, ਨਹੀਂ, ਜਿਹੜੀ ਮੈਂ
ਕਰ ਰਹੇ ਆ।
ਚੌਲਾਂ ਦਾ ਦੱਸਦੇ ਆ।
ਦੱਸਦਾ ਵੀ ਜਿਹੜਾ ਚੌਲਾਂ ਦਾ ਮੋਚਰ ਆ, ਕਦੇ ਵੀ ਚੌਦਾਂ ਪਰਸੈਂਟ ਨਹੀਂ ਆਉਂਦਾ, ਕੱਟ ਲੱਗਦਾ ਉਹਨੂੰ ਵੀ। ਸਾਡਾ ਕਦੇ ਚੌਦਾਂ ਪਰਸੈਂਟ ਮੋਚਰ ਨਹੀਂ ਆਇਆ, ਸਾਡੀ ਇੱਕ ਗੱਡੀ ਵੀ ਨਹੀਂ ਪਾਸ ਹੋਈ ਚੌਦਾਂ ਪਰਸੈਂਟ ਚ। ਪੰਦਰਾਂ, ਸਾਢੇ ਪੰਦਰਾਂ, ਫਿਰ ਉਹਨੂੰ ਮੋਚਰ ਕੱਟ ਲੱਗਦਾ ਚੌਲਾਂ ਤੇ ਵੀ, ਜਦੋਂ ਚੌਲ ਭੁਗਤਾਉਂਦੇ ਆ ਐਫ ਸੀ ਆਈ ਨੂੰ।
ਨਹੀਂ, ਕਦੋਂ ਕਦੋਂ? ਨਹੀਂ, ਵੈਸੇ ਦੇਖੋ ਨਾ, ਜਦੋਂ ਆਪਾਂ ਸਟੋਰ ਕਰਕੇ ਰੱਖਦੇ ਹਾਂ ਤਾਂ ਮੋਇਸਚਰ ਘਟ ਜਾਂਦਾ ਨਾ ਉਦੋਂ।
ਉਸ ਟਾਈਮ ਵੀਰ ਜੀ ਹੈ ਉਹ ਠੰਡ ਇੰਨੀ ਹੋ ਜਾਂਦੀ ਆ ਜਨਵਰੀ ਯਾਰ ਇਹਦੇ ਚ ਦਸੰਬਰ ਚ, ਉਦੋਂ ਦਾ ਮੋਚਰ ਕੁਦਰਤੀ ਹੁੰਦਾ ਉਹ। ਪਰ ਉੱਥੇ ਜਿਹੜੇ ਟੀਏ ਨੇ ਐਫ ਸੀ ਆਈ ਦੇ ਬੰਦੇ, ਉਹ ਮੰਨਦੇ ਨਹੀਂ ਹੈਗੇ ਗੱਲ।
ਨਹੀਂ, ਚਲੋ ਜੋ ਚਲੋ ਜੋ ਵੀ ਹੈ ਨਾ, ਪਰ ਗੱਲ ਇਹ ਆ ਵੀ ਦੇਖੋ ਤੁਸੀਂ ਵੀਹ ਪਰਸੈਂਟ ਤੇ ਤੁਹਾਨੂੰ ਨਹੀਂ ਖਰੀਦਣਾ ਚਾਹੀਦਾ ਇਹ, ਠੀਕ
ਦੇਖੋ ਜੀ,
ਹੂੰ
ਹੈ? ਸਤਾਰਾਂ ਪਰਸੈਂਟ ਆ, ਸਤਾਰਾਂ ਤੇ ਖਰੀਦੋ।
ਇਹ ਐਵੇਂ ਆ, ਜਦੋਂ ਕਿਸੇ ਮੰਡੀ ਦੋ ਤਿੰਨ ਸ਼ੈਲਰ ਨਵੇਂ ਲੱਗਦੇ ਆ ਨਾ, ਉਹਨਾਂ ਨੂੰ ਤਾਂ ਐਂ ਲੱਗਦਾ ਸਾਨੂੰ ਮਾਲ ਹੀ ਨਹੀਂ ਮਿਲਣਾ, ਫਿਰ ਉਹੀ ਅੱਗ ਮਚਾਉਂਦੇ ਆ, ਭੇਜਦੇ ਭੇਜਦੇ, ਬਹੁਤ ਫਰਕ ਪੈਂਦਾ।
ਭਾਜੀ, ਚੌਲ ਦਾ ਮੋਚਰ ਨੱਬੇ ਇੰਚ ਦਾ ਕੰਬਾਈਨ ਨਾਲ ਵਢਾ ਕੇ ਲੈ ਜਾਓ, ਦੋ ਪੁਆਇੰਟ ਘੱਟ ਆ। ਟਰਾਲੀ ਰਾਤ ਨੂੰ ਖੜੀ ਕਰ ਲਓ ਤੁਸੀਂ ਨਾ, ਸਵੇਰ ਨੂੰ ਲੈ ਜਾਓ ਤਾਂ ਉਹ ਸਿੱਲ ਦੇ ਦਿੰਦਾ, ਦੋ ਪੁਆਇੰਟ ਵੱਧ ਜਾਣੇ।
ਜੇ ਟਿਕੇ ਰਹਿਣ ਤਾਂ ਜ਼ਿਮੀਂਦਾਰ ਨੂੰ ਕਾਹਦੀ ਕਾਹਲੀ? ਜ਼ਿਮੀਂਦਾਰ ਉਦੋਂ ਹੀ ਵੱਢਦਾ ਜਦੋਂ ਵੇਖਦਾ,
ਹੂੰ
ਨਹੀਂ, ਉਹ ਤਾਂ ਪੱਖਾ
ਇਹਦਾ ਕੋਈ
ਗਿੱਲਾ
ਨਹੀਂ ਯਾਰ,
ਹਾਂ, ਬਿਲਕੁਲ ਬਿਲਕੁਲ।
ਦੇਖਦਾ ਤਾਂ ਵੱਢਦਾ, ਨਾ ਗਿੱਲਾ ਦੇਖੋ ਨਾ ਵੱਢੇ ਉਹਨੂੰ।
ਪੱਖਾ ਲਾ ਕੇ ਲੈਣਾ
ਜ਼ਿਮੀਂਦਾਰ ਦਾ ਕੰਮ ਤਾਂ ਇਹੋ ਜਿਹਾ, ਜ਼ਿਮੀਂਦਾਰ ਨੂੰ ਜਿੱਥੇ ਮਰਜ਼ੀ ਖੜਾ ਲਓ, ਉੱਥੇ ਹੀ ਖੜ ਜੂਗਾ।
ਮੰਨ ਲਾ ਮੈਂ ਝੋਨਾ ਲੈ ਗਿਆ ਮੰਡੀ 'ਚ, ਮੇਰਾ ਭਰਿਆ ਗਿਆ ਵੀਹ, ਗਵਾਂਢੀ ਨੇ ਕਿਵੇਂ ਵੇਚਦਾ? ਹਾਂ ਚੱਲਦਾ ਬਈ ਵੀਹ ਤਾਂ ਵੀਹ ਚਲਾਉਂਦਾ ਕੌਣ ਆ? ਸ਼ੈਲਰ ਵਾਲਾ। ਪਹਿਲਾਂ ਸ਼ੁਰੂਆਤ ਇਹਨਾਂ ਦੀ ਨਹੀਂ ਸ਼ੈਲਰ ਹੀ।
ਨਾ ਨਾ ਨਾ, ਸੈਲਰਾਂ ਚਲਾਉਂਦਾ, ਮੈਂ ਦੱਸਦਾ ਮੈਂ ਦੱਸਦਾ ਨਾ, ਮੈਂ ਦੱਸਦਾ।
ਸਾਡੇ ਤਲਵੰਡੀ ਭਾਈ 'ਚ ਪਿਛਲੀ ਵਾਰ ਪੰਜ ਸ਼ੈਲਰ ਨਵੇਂ ਲੱਗੇ, ਉਹ ਕਹਿੰਦੇ ਸਾਨੂੰ ਮਾਲ ਹੀ ਨਹੀਂ ਮਿਲਣਾ।
ਹਾਂ, ਮੇਰੀ ਗੱਲ ਵੀ ਸੁਣ ਲੈ ਤੂੰ, ਮੈਂ ਤੈਨੂੰ ਦੱਸੂਗਾ।
ਉਹ ਉਹਨਾਂ ਨੇ ਸਭ ਤੋਂ ਪਹਿਲਾਂ ਸ਼ੁਰੂ ਕਰਤਾ ਕੰਮ ਵੀ
ਮੈਂ ਦੱਸਦਾ, ਮੈਂ
ਕੋਈ ਇਸੇ ਕਰਕੇ ਛੱਬੀ ਥੋੜਾ ਵਿਕ ਜਾਣਾ,
ਆਉਣ ਦਿਓ, ਆਉਣ ਦਿਓ।
ਸਰ ਮੈਂ ਦੱਸਦਾ, ਇਹਦਾ ਪਿਓ ਮੈਂ ਦੱਸਦਾ।
ਕੋਈ ਗੱਲ ਨਹੀਂ, ਵਿਕ ਜਾਣਾ ਛੱਬੀ ਤੁਹਾਡਾ।
ਹਾਂ,
ਇਹ ਜਦੋਂ ਮੰਡੀ 'ਚ ਜੀਰੀ ਵਿਕਦੀ ਆ, ਤੇਰਾ ਨਹੀਂ ਹੈਗਾ ਸੈਲਰ, ਮੇਰਾ ਸੈਲਰ ਵੀ ਆ, ਮੇਰੀ ਆੜ੍ਹਤ ਦੀ ਦੁਕਾਨ ਵੀ ਆ, ਮੇਰਾ ਕੰਮ ਤਾਂ ਚੱਲਦਾ ਟੈਟ, ਠੀਕ ਆ?
ਠੀਕ ਹੈ।
ਤੈਨੇ ਤਿੰਨ ਫਰੀ ਵਾਲੇ ਗਾਹਕ ਲੈ ਕੇ ਆਉਣੇ ਨੇ, ਤੈਨੇ ਅਗਲੇ ਨੇ ਕਹਿਣਾ ਵੀ ਲਿਆਓ ਵੀ ਮੈਂ ਤੋਲਦਾ, ਉਹ ਜਿਹਾ ਜਿਹਾ ਆਉਂਦਾ ਮਾਲ ਉਹ ਤੋਲ ਦਿੰਦਾ, ਪੰਜ ਸੱਤ ਦਿਨ ਭਰਿਆ ਰਹਿੰਦਾ ਵੀ ਮੋਚਰ ਚ ਆ ਜਾਊਗਾ, ਮੈਂ ਚੁਕਾ ਦੂੰਗਾ, ਐਂ ਉਹ ਚੱਲਦਾ ਕੰਮ।
ਹੂੰ ਹੂੰ ਨਹੀਂ, ਇਵੇਂ ਨਹੀਂ, ਇਵੇਂ ਤਾਂ ਆੜ੍ਹਤੀ ਨੂੰ ਘਾਟਾ ਪੈਂਦਾ, ਸ਼ਾਰਟੇਜ ਪੈ ਜਾਂਦੀ ਕਿੰਨੀ। ਕਮਿਸ਼ਨ ਤਾਂ ਪੰਤਾਲੀ ਰੁਪਈਏ ਆ ਤੇ ਸ਼ਾਰਟੇਜ ਉਹ ਤੋਂ ਜ਼ਿਆਦਾ ਪੈ ਜਾਂਦੀ ਆ।
ਆੜ੍ਹਤੀ ਆੜ੍ਹਤੀ ਮੰਨਦੀ ਨਹੀਂ ਗੱਲ ਨੂੰ ਨਾ।
ਮੰਨਦੇ ਕਿਉਂ ਨਹੀਂ? ਆੜ੍ਹਤੀਆਂ ਦਾ ਡਾਟ ਨਿਕਲਿਆ ਤਾਂ ਤਲਵੰਡੀ ਤੇ ਸਾਰੇ ਪੰਜਾਬ ਦੇ ਆੜ੍ਹਤੀਆਂ ਦੀ ਮੀਟਿੰਗ ਹੋਈ ਉਹਦੇ, ਇੱਕ ਅਕਤੂਬਰ ਤੋਂ ਹੜਤਾਲ ਕੀਤੀ ਆੜ੍ਹਤੀਆਂ ਨੇ ਵੀ ਜਿੰਨਾ ਚਿਰ ਇਹ ਹੱਲ ਨਹੀਂ ਹੁੰਦਾ ਅਸੀਂ ਨਹੀਂ ਵੀ ਭਰਨਾ ਕੋਈ।
ਹੁਣ ਨਿਕਲੂਗਾ, ਇਸ ਵਾਰ ਨਿਕਲੂ, ਇਸ ਵਾਰ ਨਿਕਲੂ।
ਚਲਾ ਜਾਂਦੀ ਜਗ੍ਹਾ।
ਨਾ ਆਪਣੀ।
ਇਹ ਆ ਗਿਆ ਪੀ ਐਮ ਐਚ ਚੌਦਾਂ, ਝਾੜ ਇਹਦਾ ਹੈਗਾ ਸਾਢੇ ਚੌਵੀ ਕੁਇੰਟਲ, ਪੱਕਣ ਦੇ ਦਿਨ ਹੈਗੇ ਅਠਾਨਵੇਂ, ਬੀਜੀ ਹੈਗੀ ਹੈ ਸਤਾਈ ਜੂਨ ਦੀ ਹੈ, ਸਤਾਈ ਛੇਵੇਂ ਦੀ, ਸਤਾਈ ਛੇ। ਤੇ ਛੱਲੀਆਂ ਠੀਕ ਆ, ਮਤਲਬ ਬਾਹਲੀਆਂ ਵੱਡੀਆਂ ਛੱਲੀਆਂ ਤਾਂ ਨਹੀਂ ਗੀਆਂ, ਠੀਕ ਠੀਕ ਜੀਆਂ ਹੈ, ਐਵਰੇਜ ਜਿਹਾ ਕੰਮ ਹੈ। ਗੁਲਾਬੀ ਸੁੰਡੀ
कॉटन देखने के लिए आया था, जो भी आए थे, पता नहीं कौन था, लेकिन इसी सब सब आए थे। कौन था वो?
ਦਸ ਤੇ ਆ ਚੌਦਾਂ ਆ ਜੇ ਸੀ
ਆ ਚੀਜ਼ ਆ ਭਾਜੀ।
ਪੰਜਾਬ ਬੀਬੀ ਕੌਰਨ ਵਨ, ਝਾੜ ਆ ਕਿੰਨਾ ਵਿਚਾਰੇ ਵਾਸਤੇ ਹੈ।
ਪਹਿਲਾਂ ਤਾਂ ਛੇ ਮਹੀਨੇ ਲੇਟ ਲਾਈ ਤਨਖਾਹ, ਜਦੋਂ ਲਾਈ ਫਿਰ ਸਾਨੂੰ ਜਿਹੜੇ ਅਲਾਉਂਸ ਨੇ ਉਹ ਨਹੀਂ ਦਵਾਈ।
ਲੈ ਵੀ ਆ ਗਈ ਮੂੰਗੀ, ਤੇ ਮੂੰਗੀ ਹੈਗੀ ਹੈ ਐਮ ਐਲ ਅਠਾਰਾਂ ਸੌ ਅੱਠ, ਝਾੜ ਤਕਰੀਬਨ ਪੌਣੇ ਕੁ ਪੰਜ ਕੁਆਂਟਲ ਹੈ, ਇਕਹੱਤਰ ਦਿਨ ਲੈਂਦੀ ਹੈ ਤੇ ਪੱਚੀ ਜੁਲਾਈ ਦੀ ਬੀਜੀ ਹੈ। ਠੀਕ ਆ, ਫਲੀਆਂ ਹੀ ਆ ਬਾਹਲੀਆਂ ਜ਼ਿਆਦਾ ਤਾਂ ਨਹੀਂ, ਠੀਕ ਠੀਕ ਆ। ਆਹ ਕਿਹੜੀ ਵੈਰਾਈਟੀ ਆ ਗਈ? ਇਹ ਹੈਗੀ ਆ ਵੀਹ ਛਪੰਜਾ, ਇਹਦਾ ਝਾੜ ਉਹਦੇ ਨਾਲ ਵੀ ਘੱਟ ਆ ਭੋਰਾ, ਦਿਨ ਉਨੇ ਹੀ ਲੈਂਦੀ ਇਹ। ਇਹਨੂੰ ਝਾੜ ਵੇਖਣ ਨੂੰ ਵੱਧ ਲੱਗਦਾ, ਫਲੀਆਂ ਹੀ ਆ ਜ਼ਿਆਦੇ ਇਹਦੀਆਂ। ਆਹ ਅੱਠ ਸੌ ਅਠਾਰਾਂ, ਇਹ ਦਿਨ ਸੇਮ ਹੀ ਆ, ਇਕਹੱਤਰ ਬਹੱਤਰ, ਝਾੜ ਇਹਦਾ ਵੀ ਉਦੋਂ ਘੱਟ ਗਿਆ। ਆਹ ਆ ਗਏ ਮਾਂਹ, ਇਹ ਕਹਿੰਦੇ ਨੇ ਤੇਰੇ ਮਾਂਹ ਮਾਰੇ ਆ, ਇਹ ਉਹ ਮਾਂਹ ਮਾਂਹ ਅੱਠ ਸੌ ਤਰਾਸੀ, ਤੇ ਦਿਨ ਕਿੰਨੇ ਲੈਂਦੇ ਆ? ਸਤੱਤਰ ਦਿਨ। ਬਿਜਾਈ ਦੀ ਮਿਤੀ ਇਹਦੀ ਪੱਚੀ ਜੁਲਾਈ ਆ। ਤੇ ਐਂ ਬੀਜਣੇ ਕਹਿੰਦੇ ਵੀਰੇ, ਵਾਟਾਂ ਬਣਾ ਬਣਾ ਬੀਜੋ, ਫੇਰ ਨੀ ਮਾਂਹ ਮਰਦੇ ਕਹਿੰਦੇ, ਫਿਰ ਮਾਂਹ ਚੱਲ ਪੈਣਗੇ। ਆਹ ਇੱਕ ਸੌ ਚੌਦਾਂ ਵਾਹਵਾ ਵੈਰਾਈਟੀਆਂ ਯਾਰ ਮਾਂਹ ਦੀਆਂ ਹੀ ਲੈ। ਆਹ ਤਿੰਨ ਸੌ ਅਠੱਤੀ, ਨੱਬੇ ਦਿਨ, ਝਾੜ ਤਕਰੀਬਨ ਇੱਕੋ ਜਿਹੀ ਆ, ਕੋਈ ਬਾਹਲਾ ਫਰਕ ਨਹੀਂ ਹੈ, ਐ ਮਾੜਾ ਮਾੜਾ ਫਰਕ ਜਿਹਾ ਆ। ਆਹ ਦੱਸ ਗਗਨ ਕੀ ਹੈ, ਜੇ ਤੈਨੂੰ ਕੋਈ ਜਾਣਕਾਰੀ ਹੈ ਦੱਸ, ਬੜੇ ਸੋਹਣੇ ਫੁੱਲ ਜੀ ਇਹਦੇ ਹੈਂ।
ਇਹ ਪੜ੍ਹ ਕੇ ਪਤਾ ਲੱਗਣਾ ਕੀ ਹੈ। N R C S L five ਤਜਰਬਿਆਂ ਹੇਠ ਆ, ਇਹ ਤਜਰਬਾ ਕਰਦੇ ਪਏ ਆ। ਇਹ ਨਹੀਂ ਪਤਾ ਵੀ ਚੀਜ਼ ਕੀ ਹੈ, ਤਜਰਬਾ ਚੱਲ ਰਿਹਾ। ਆਹ ਹੈਗਾ ਸੋਇਆਬੀਨ, ਜਿਹਦੇ ਚ ਕਹਿੰਦੇ ਹੁੰਦੇ ਜ਼ਿਆਦਾ ਪ੍ਰੋਟੀਨ ਹੁੰਦੀ ਹੈ।
ਹਾਂ,
ਇਹ ਬੀਜੀਏ ਗਾ ਐਸ ਐਲ ਨੌ ਸੌ ਅਠਵੰਜਾ, ਝਾੜ ਹੈਗਾ ਸਾਢੇ ਕੁ ਸੱਤ ਕੁਇੰਟਲ, ਇੱਕ ਸੌ ਬਿਆਲੀ ਦਿਨ ਤੇ ਪੰਦਰਾਂ ਜੂਨ ਨੂੰ ਇਹਦੀ ਬਿਜਾਈ ਹੋਣੀ ਹੈ। ਸੋਇਆਬੀਨ ਇਹ ਬਹੁਤ ਵਧੀਆ ਚੀਜ਼ ਹੈ ਹਨਾ, ਬਿਲਕੁਲ। ਇਹ ਸੋਇਆਬੀਨ ਸੋਇਆਬੀਨ ਸੱਤ ਸੌ ਚੁਤਾਲੀ ਸੇਮ ਜਿਹੀ ਆ। ਆਹ ਕਿਹੜੀ ਵੈਰਾਈਟੀ ਆ ਗਈ ਅੱਗੇ? ਆਹ ਤਾਂ ਸਾਰੇ ਸੋਇਆਬੀਨ ਹੀ ਆ ਗਏ। ਆਹ ਦੱਸ ਨਾ, ਤੈਨੂੰ ਤਾਂ ਕੋਈ ਅੰਦਾਜ਼ਾ ਨਹੀਂ ਹੋਣਾ ਮਾੜਾ ਮੋਟਾ ਤਾਂ, ਮੈਨੂੰ ਨਹੀਂ ਪਤਾ ਲੱਗਦਾ ਅਜੇ ਕੁਛ। ਅਰਹਰ ਆਪਾਂ ਕਹਿੰਦੇ ਨੇ, ਹਰ ਹਰ ਹੈ ਅਰਹਰ ਏ ਐਲ ਅੱਠ ਸੌ ਬਿਆਸੀ। ਆਵੇ ਬਾਈ ਵੀ ਹਰ ਹਰ ਕਹਿੰਦਾ ਹੈ, ਅਰਹਰ ਏ ਐਲ ਅੱਠ ਸੌ ਬਿਆਸੀ।
ਬਸ ਐ ਬੀਜ ਲੈਂਦੇ, ਜਿਹੜਾ ਕੋਈ ਹੋ ਗਿਆ ਵੱਢ ਲੈਂਦੇ।
ਅੱਗੇ ਜ਼ਮੀਨ ਵੀ ਕਿੰਨਾ ਚਿਰ ਪਹਿਲੀ ਪਈ ਐਸ ਜੀ ਨੜਿਨਵੇਂ ਆ, ਝਾੜ ਦਸ ਕੁਇੰਟਲ ਹੈ ਤੇ ਪੱਕਣ ਦਾ ਸਮਾਂ ਇੱਕ ਸੌ ਤੇਈ ਦਿਨ ਹੈ ਤੇ ਤੇਲ ਦੀ ਮਾਤਰਾ ਬਵੰਜਾ ਪਰਸੈਂਟ ਹੈ ਇਹਦੇ 'ਚ ਹੈ। ਇਹ ਆ ਵੀਰੇ ਮੂੰਗਫਲੀ ਕਹਿੰਦੇ, ਤੇ ਮੂੰਗਫਲੀ ਹਜੇ ਕੋਈ ਗੱਲਬਾਤ ਤਾਂ ਹੋਣੀ ਨਹੀਂ ਥੱਲੇ। ਆਹ ਵੀ ਨਿੱਕੇ ਨਿੱਕੇ ਜਿਹੇ ਬਣੇ ਆ ਮਾੜਾ ਮਾੜਾ ਜਿਹਾ ਨਾ, ਆਵੇ ਗੰਢਾਂ ਹੀ ਬਣੀਆਂ। ਵੇਖ ਲਈਏ ਪੱਟ ਕੇ ਕਾਂ ਕੀ ਹੁੰਦਾ। ਹੂੰ ਆ ਬਣ ਚੱਲੀ ਆ ਬਈ। ਆ ਬਾ ਝਾੜ ਜਿਹਾ ਲੱਗਾ ਇਹਨੂੰ ਬਿੱਲਾ। ਓਹੋ ਹੋ, ਠੀਕ ਆ ਬਈ, ਪੂਰੀ ਗੱਲ ਹੈ, ਬਣਦੀ ਆਉਂਦੀ ਮੂੰਗਫਲੀ ਲੈ। ਆਹ ਮੱਕੀ ਆ ਤੇ ਬਿਨਾਂ ਛਿੜਕਾਅ ਤੋਂ ਆ, ਕੋਈ ਛਿੜਕਾਅ ਨਹੀਂ ਕੀਤਾ। ਵੈਰਾਈਟੀ ਹੈਗੀ ਆ ਪੀ ਐਮ ਐਚ ਚੌਦਾਂ ਤੇ ਬਾਰਾਂ ਜੂਨ ਦੀ ਬੀਜੀ ਹੈ ਤੇ ਮੱਕੀ ਦੀ ਹਾਲਤ ਵੀ ਮੰਦ ਹੋਈ ਆ। ਫਿਰ ਦਾਣਾ ਵੀ ਛੱਲੀ 'ਚ ਕੋਈ ਵਿਰਲਾ ਵਿਰਲਾ ਹੀ ਆ, ਨਹੀਂ ਸਪਰੇਅ ਕੀਤੀ ਤਾਂ ਕੋਈ ਹੋਰ ਹੀ ਸੁੱਕੀਆਂ ਸੜੀਆਂ ਹੀ ਪਈਆਂ ਹਨਾ, ਛੱਲੀਆਂ ਹੀ ਆ।
ਹੂੰ
ਕੋਈ ਐ ਨਹੀਂਗਾ ਵੀ ਦਾਣੇ ਜੇ ਭਰੇ ਪਏ, ਗੁੱਲ ਜੇ ਖਾਲੀ ਪਏ ਆ, ਹੈ ਨਹੀਂ ਕੋਈ ਖਾਸ ਐਡੀ। ਸਪਰੇਅ ਬਿਨਾਂ ਕਿੱਥੇ ਕੰਮ ਚੱਲਦਾ, ਕਹਿਣ ਨੂੰ ਕੁਛ ਕਹੀ ਚੱਲੋ। ਆ ਵੀ ਉਹੀ ਸੇਮ ਹੀ ਆ ਗੱਲਬਾਤ ਇਹਦੀ ਵੀ। ਗੈਰ ਬੀਟੀ ਨਰਮਾ, ਕਿਸਮ ਹੈਗੀ ਆ ਐਫ ਬਾਈ ਅਠਾਈ, ਬਿਜਾਈ ਦੀ ਮਿਤੀ ਹੈਗੀ ਆ ਸੱਤ ਮਈ, ਬਿਨਾਂ ਛਿੜਕਾਅ ਤੋਂ। ਬੜਾ ਬਈ ਇਹਦਾ ਕੱਦ ਕਾਠ ਨਰਮੇ ਦਾ, ਟਿੰਡੇ ਟੁੰਡੇ ਜੇ ਵਾਹਵਾ ਲੱਗੇ ਆ, ਫਲ ਵੀ ਚੰਗਾ ਯਾਰ।
ਠੰਡੇ ਵੀ ਬਹੁਤ ਆ। ਹੂੰ
ਪਰ ਗੈਰ ਬੀਟੀ ਨੂੰ ਇਹ ਨਹੀਂ ਪਤਾ ਬਿਮਾਰੀ ਬਮੂਰੀ ਜਿਵੇਂ ਬੀਟੀ ਨੂੰ ਤਾਂ ਘੱਟ ਪੈਂਦੀ ਕਹਿ ਦਿੰਦੇ ਆ, ਤੇ ਇਹਨੂੰ ਵੱਧ ਪੈਂਦੀ ਆ। ਇਹ ਫਲ ਚ ਕੁਛ ਬੜੀਆਂ ਫਿਰਦੀਆਂ ਆਵੇ।
ਮਧੂਮੱਖੀ ਆ ਤਾਂ। ਆਹ ਬੱਲੇ ਬੱਲੇ ਉੱਡ ਗਈ। ਠੀਕ ਆ। ਕਿਹੜੀ?
ਮਿਲਕੀ।
ਮਿਲਕੀ। ਕਿੰਨਾ ਟਾਈਮ ਲੈਂਦੀ ਜੇ ਘਰੇ ਆਪਾਂ ਮੰਨ ਲਾ ਲਾਉਣੀ ਹੋਵੇ? ਐਂ ਲਿਫਾਫੇ 'ਚ ਲਾ ਸਕਦੇ ਬਸ?
ਹਾਂਜੀ।
ਕਿੰਨੇ ਕੁ ਦਿਨਾਂ ਦੀ ਵੈਰਾਈਟੀ ਹੁੰਦੀ ਹੈ?
दो महीने कितने दो महीने।
ਦੋ ਮਹੀਨੇ। ਅੱਛਾ, ਬਹੁਤ ਟਾਈਮ ਲੱਗ ਜਾਂਦਾ ਇਹਨੂੰ। ਤੇ ਇਹਦੀ ਖਾਸੀਅਤ ਕੀ ਇਹਦੀ ਕੋਈ?
ਵੀ ਗਰਮੀਆਂ 'ਚ ਲੱਗਦੀ ਹੈ ਪੈਂਤੀ ਡਿਗਰੀ ਟੈਂਪਰੇਚਰ ਤੇ।
ਅੱਛਾ, ਹੋਰ ਕੋਈ ਕੋਈ ਇਹਦੇ ਵਿੱਚ ਗੁਣ ਵੀ ਵੱਧਦਾ ਕੋਈ ਖਾਣ ਨੂੰ ਵਾਸਤੇ ਕੋਈ?
ਪ੍ਰੋਟੀਨ ਦਾ ਵੀ।
ਪ੍ਰੋਟੀਨ ਵੱਧ, ਪ੍ਰੋਟੀਨ ਤਾਂ ਚਾਹੀਦੀ ਹੈ, ਹਰ ਚੀਜ਼ ਪ੍ਰੋਟੀਨ ਜ਼ਰੂਰੀ ਅੱਜ ਕੱਲ੍ਹ ਤਾਂ ਹੁਣ। ਅੱਛਾ, ਬੁਕਿੰਗ ਕਰਾਉਣੀ ਪੈਂਦੀ ਹੈ ਖੁੰਬਾਂ ਦਾ ਬੀਜ। ਤੇ ਮਿਲੂ ਕਦੋਂ ਫਿਰ ਜੇ ਬੁਕਿੰਗ ਅੱਜ ਕਰਾਉਣੀ ਆਪਾਂ ਫਿਰ?
ये इसका अभी मिल जाएगा और आपको बटन का चाहिए तो।
ਆ ਤਿੰਨੇ ਅਲੱਗ-ਅਲੱਗ ਵੈਰਾਈਟੀਆਂ?
हाँ जी, ये अलग है और ये अलग है, ये दोनों सेम ही है बस।
ਮੰਨ ਲਓ ਨਾ ਆਪਾਂ ਖਰੀਦ ਲਿਆ ਇਹਨੂੰ, ਇੱਦਾਂ ਹੀ ਜਾ ਕੇ ਰੱਖ ਦੇਣਾ, ਕੁਝ ਕਰਨਾ ਬਾਅਦ ਚ ਇਹਨੂੰ?
आप
ਪਾਣੀ ਦੇਣਾ ਪਊਗਾ ਨਾ ਇਹਨੂੰ।
ਹਾਂਜੀ।
ਲਿਜਾ ਕੇ ਘਰ ਰੱਖ ਦੋਗੇ?
ਹਾਂਜੀ।
ਫਿਰ ਇਹਨੂੰ ਪਾਣੀ ਦੇਣਾ ਸ਼ੁਰੂ ਕਰ ਦਿਓ ਜਦੋਂ ਇਹ ਪੂਰਾ ਵਾਈਟ ਮਾਈਸੀਲੀਅਮ ਹੋਇਆ ਹੋਊਗਾ। ਪਾਣੀ ਦੇਣ ਤੋਂ ਬਾਅਦ ਇਹ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ ਖੁੰਬਾਂ।
ਮਤਲਬ ਇਹਨੂੰ ਆਪਾਂ ਕਿਤੋਂ ਅਲੱਗ ਤੋਂ ਕੁਛ ਪੱਟ ਕੇ ਕੁਛ ਨਹੀਂ ਕਰਨਾ, ਬਸ ਇਸੇ 'ਚ ਹੀ ਪਾਣੀ ਪਾਈ ਜਾਣਾ, ਇਹੀ ਗੱਲ ਹੈ ਨਾ?
ਤੁਹਾਨੂੰ ਬੈਗ ਵੀ ਮਿਲੂਗਾ, ਆਪਣੇ ਆਪ ਬੀਜ ਵੀ ਲਿਜਾ ਕੇ ਘਰ ਬੀਜ ਸਕਦੇ ਹੋ। ਆਹ ਤਰੀਕਾ ਲਿਖਿਆ ਪਿੱਛੇ ਇਹ ਵੀ ਅੰਗਰੇਜ਼ੀ ਕਾਸ਼ਤ।
ਓਕੇ, ਬਿਜਾਈ ਦਾ ਸਮਾਂ ਅਕਤੂਬਰ ਤੋਂ ਅਪ੍ਰੈਲ, ਲੋੜੀਂਦੇ ਪਦਾਰਥ ਦੀ ਮਾਤਰਾ। ਠੀਕ ਹੈ ਜੀ, ਠੀਕ ਹੈ, ਓਕੇ ਓਕੇ। ਚਲੋ ਮੁੜਦੇ ਅਗਲਾ ਆਪਾਂ ਲੈ ਕੇ ਚੱਲਾਂਗੇ ਥੋੜੀ ਜਿਹੀ ਯਾਰ, ਆਹ ਤਾਂ ਲੈ ਕੇ ਚੱਲਾਂਗੇ ਮਿਲਕੀ ਖੁੰਬ।
ਬਟਨ ਖੁੰਬ ਦਾ ਬੀਜ ਹਲੇ ਨਹੀਂ ਮਿਲਿਆ।
ਆ ਜਾ ਗਗਨ, ਆ ਲਾ ਕੇ ਲੈ ਵੀ ਆਪਾਂ ਇੱਧਰ ਜਿੰਨੇ ਝੋਨੇ, ਬਾਸਮਤੀ, ਮੱਕੀ, ਨਰਮਾ, ਅਰਹਰ, ਮੂੰਗਫਲੀ, ਇਹ ਸਾਰਾ ਕੁਝ ਦੇਖ ਲਿਆ। ਹੁਣ ਆਪਾਂ ਅਗਲਾ ਦੇਖਦੇ ਹਾਂ ਕਿਹੜਾ ਉੱਧਰ, ਜਾਂ ਤਾਂ ਬੀਆਂ ਵਾਲਾ ਆਊਗਾ ਜਾਂ ਫਿਰ ਪਸ਼ੂਆਂ ਵਾਲਾ ਆਊਗਾ, ਉਹ ਚੱਲ ਕੇ ਦੇਖਦੇ ਹਾਂ। ਇੱਧਰਲਾ ਕੰਮ ਆਪਾਂ ਨਿਬੇੜ ਲਿਆ। ਮੌਸਮ ਅੱਜ ਠੀਕ ਆ, ਕੋਈ ਬਾਹਲੀ ਓਵਰ ਗਰਮੀ ਨਹੀਂ ਗੀ, ਠੀਕ ਠੀਕ ਮੌਸਮ ਆ। ਪਿਛਲੀ ਵਾਰ ਗਰਮੀ ਬੜੀ ਸੀਗੀ, ਐਤਕੀ ਕੰਮ ਸੈੱਟ ਆ।